ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ ਗੁਰੂ ਸਾਹਿਬਾਨਾਂ ਦੇ ਨਾਮ। ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਗੁਰੂ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਚਾਰ ਸਾਹਿਬਜ਼ਾਦਿਆਂ ਦੇ ਨਾਮ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਪੰਜ ਪਿਆਰਿਆਂ ਦੇ ਨਾਮ। ਪਹਿਲੇ ਭਾਈ ਦਇਆ ਸਿੰਘ ਜੀ, ਸਭ ਤੋਂ ਪਹਿਲਾਂ ਮਨ ਵਿੱਚ ਦਇਆ ਜ਼ਰੂਰੀ ਹੈ। ਨੰਬਰ ਦੋ ਭਾਈ ਧਰਮ ਸਿੰਘ ਜੀ, ਫਿਰ ਬੰਦਾ ਧਰਮ ਦੇ ਰਸਤੇ ਤੇ ਚੱਲਦਾ ਰਹਿੰਦਾ ਹੈ। ਨੰਬਰ ਤਿੰਨ ਭਾਈ ਹਿੰਮਤ ਸਿੰਘ ਜੀ, ਫਿਰ ਬੰਦਾ ਹਿੰਮਤ ਨਾਲ ਇਸ ਰਸਤੇ ਤੇ ਚੱਲਦਾ ਰਹਿੰਦਾ ਹੈ। ਨੰਬਰ ਚਾਰ ਭਾਈ ਮੋਹਕਮ ਸਿੰਘ ਜੀ, ਫਿਰ ਉਸ ਦਾ ਦੁਨੀਆ ਨਾਲੋਂ ਮੋਹ ਟੁੱਟ ਜਾਂਦਾ ਹੈ। ਨੰਬਰ ਪੰਜ ਭਾਈ ਸਾਹਿਬ ਸਿੰਘ ਜੀ, ਫਿਰ ਉਹ ਆਪਣੇ ਸਾਹਿਬ ਦੇ ਨਾਲ ਅਭੇਦ ਹੋ ਜਾਂਦਾ ਹੈ। ਪੰਜ ਕਕਾਰ। ਨੰਬਰ ਇੱਕ ਕੇਸ, ਨੰਬਰ ਦੋ ਕੰਘਾ, ਨੰਬਰ ਤਿੰਨ ਕੜਾ, ਨੰਬਰ ਚਾਰ ਕਛਹਿਰਾ, ਨੰਬਰ ਪੰਜ ਕਿਰਪਾਨ। ਪੰਜ ਵਿਕਾਰ। ਨੰਬਰ ਇੱਕ ਕਾਮ, ਨੰਬਰ ਦੋ ਕ੍ਰੋਧ, ਨੰਬਰ ਤਿੰਨ ਮੋਹ, ਨੰਬਰ ਚਾਰ ਲੋਭ, ਨੰਬਰ ਪੰਜ ਹੰਕਾਰ। ਪੰਜ ਤਖਤਾਂ ਦੇ ਨਾਮ। ਨੰਬਰ ਇੱਕ ਸ਼੍ਰੀ ਅਕਾਲ ਤਖਤ ਸਾਹਿਬ, ਅੰਮ੍ਰਿਤਸਰ ਸਾਹਿਬ, ਪੰਜਾਬ। ਨੰਬਰ ਦੋ ਸ਼੍ਰੀ ਹਰਿਮੰਦਰ ਸਾਹਿਬ, ਪਟਨਾ ਸਾਹਿਬ, ਬਿਹਾਰ। ਨੰਬਰ ਤਿੰਨ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੇ ਵਿੱਚ, ਪੰਜਾਬ। ਨੰਬਰ ਚਾਰ ਸ਼੍ਰੀ ਦਮਦਮਾ ਸਾਹਿਬ, ਸਾਬੋ ਦੀ ਤਲਵੰਡੀ, ਪੰਜਾਬ। ਨੰਬਰ ਪੰਜ ਸ਼੍ਰੀ ਹਜ਼ੂਰ ਸਾਹਿਬ, ਨਾਂਦੇੜ, ਮਹਾਰਾਸ਼ਟਰ। ਪੰਜ ਬਾਣੀਆਂ ਦੇ ਨਾਮ। ਨੰਬਰ ਇੱਕ ਜਪਜੀ ਸਾਹਿਬ, ਨੰਬਰ ਦੋ ਜਾਪ ਸਾਹਿਬ, ਨੰਬਰ ਤਿੰਨ ਤਵੈ ਪ੍ਰਸਾਦ ਸਵਈਏ, ਨੰਬਰ ਚਾਰ ਚੌਪਈ ਸਾਹਿਬ, ਨੰਬਰ ਪੰਜ ਆਨੰਦ ਸਾਹਿਬ। ਚਾਲੀ ਮੁਕਤਿਆਂ ਦੇ ਨਾਮ ਆਓ ਜਾਣਦੇ ਹਾਂ। ਨੰਬਰ ਇੱਕ ਜਥੇਦਾਰ ਭਾਈ ਮਹਾ ਸਿੰਘ ਜੀ, ਨੰਬਰ ਦੋ ਭਾਈ ਸ਼ਮੀਰ ਸਿੰਘ ਜੀ, ਨੰਬਰ ਤਿੰਨ ਭਾਈ ਸਾਧ ਸਿੰਘ ਜੀ, ਨੰਬਰ ਚਾਰ ਭਾਈ ਗਰਜਾ ਸਿੰਘ ਜੀ, ਨੰਬਰ ਪੰਜ ਭਾਈ ਸਹੇਲ ਸਿੰਘ ਜੀ।
ਨੰਬਰ ਛੇ ਭਾਈ ਸੁਲਤਾਨ ਸਿੰਘ ਜੀ। ਨੰਬਰ ਸੱਤ ਭਾਈ ਸ਼ੋਭਾ ਸਿੰਘ ਜੀ। ਨੰਬਰ ਅੱਠ ਭਾਈ ਸੰਤ ਸਿੰਘ ਜੀ। ਨੰਬਰ ਨੌ ਭਾਈ ਹਰਸ਼ਾ ਸਿੰਘ ਜੀ। ਨੰਬਰ ਦਸ ਭਾਈ ਹਰੀ ਸਿੰਘ ਜੀ। ਨੰਬਰ ਗਿਆਰਾਂ ਭਾਈ ਕਰਨ ਸਿੰਘ ਜੀ। ਨੰਬਰ ਬਾਰਾਂ ਭਾਈ ਕਰਮ ਸਿੰਘ ਜੀ। ਨੰਬਰ ਤੇਰਾਂ ਭਾਈ ਕਾਲਾ ਸਿੰਘ ਜੀ। ਨੰਬਰ ਚੌਦਾਂ ਭਾਈ ਕਿਰਤ ਸਿੰਘ ਜੀ। ਨੰਬਰ ਪੰਦਰਾਂ ਭਾਈ ਕਿਰਪਾਲ ਸਿੰਘ ਜੀ। ਨੰਬਰ ਸੋਲਾਂ ਭਾਈ ਖੁਸ਼ਹਾਲ ਸਿੰਘ ਜੀ। ਨੰਬਰ ਸਤਾਰਾਂ ਭਾਈ ਗੁਲਾਬ ਸਿੰਘ ਜੀ। ਨੰਬਰ ਅਠਾਰਾਂ ਭਾਈ ਗੰਗਾ ਸਿੰਘ ਜੀ। ਨੰਬਰ ਉੱਨੀ ਭਾਈ ਗੰਡਾ ਸਿੰਘ ਜੀ। ਨੰਬਰ ਵੀਹ ਭਾਈ ਗਰਬਾਰਾ ਸਿੰਘ ਜੀ। ਨੰਬਰ ਇੱਕੀ ਭਾਈ ਚੰਬਾ ਸਿੰਘ ਜੀ। ਨੰਬਰ ਬਾਈ ਭਾਈ ਜਾਦੋ ਸਿੰਘ ਜੀ। ਨੰਬਰ ਤੇਈ ਭਾਈ ਜੋਗਾ ਸਿੰਘ ਜੀ। ਨੰਬਰ ਚੌਵੀ ਭਾਈ ਜੰਗ ਸਿੰਘ ਜੀ। ਨੰਬਰ ਪੱਚੀ ਭਾਈ ਦਇਆਲ ਸਿੰਘ ਜੀ। ਭਾਈ ਦਰਬਾਰਾ ਸਿੰਘ ਜੀ। ਨੰਬਰ ਸਤਾਈ ਭਾਈ ਦਿਲਬਾਗ ਸਿੰਘ ਜੀ। ਨੰਬਰ ਅਠਾਈ ਭਾਈ ਧਰਮ ਸਿੰਘ ਜੀ। ਨੰਬਰ ਉਨੱਤੀ ਭਾਈ ਧੰਨਾ ਸਿੰਘ ਜੀ। ਨੰਬਰ ਤੀਹ ਭਾਈ ਨਿਹਾਲ ਸਿੰਘ ਜੀ। ਨੰਬਰ ਇਕੱਤੀ ਭਾਈ ਨਿਧਾਨ ਸਿੰਘ ਜੀ। ਨੰਬਰ ਬੱਤੀ ਭਾਈ ਭਾਗ ਸਿੰਘ ਜੀ। ਨੰਬਰ ਤੇਤੀ ਭਾਈ ਬੂੜ ਸਿੰਘ ਜੀ। ਨੰਬਰ ਚੌਂਤੀ ਭਾਈ ਭੋਗਾ ਸਿੰਘ ਜੀ। ਨੰਬਰ ਪੈਂਤੀ ਭਾਈ ਭੋਲਾ ਸਿੰਘ ਜੀ। ਨੰਬਰ ਛੱਤੀ ਭਾਈ ਮੱਝਾ ਸਿੰਘ ਜੀ। ਨੰਬਰ ਸੈਂਤੀ ਭਾਈ ਮਾਨ ਸਿੰਘ ਜੀ। ਨੰਬਰ ਅਠੱਤੀ ਭਾਈ ਮਈਆ ਸਿੰਘ ਜੀ। ਨੰਬਰ ਉਨਤਾਲੀ ਭਾਈ ਰਾਏ ਸਿੰਘ ਜੀ। ਨੰਬਰ ਚਾਲੀ ਭਾਈ ਲਛਮਣ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।